ਮੈਡਮ, ਅੱਜ ਅਨੁਜ ਖੋਸਲਾ ਕਿਉਂ ਨਹੀਂ ਹੈਗੇ ਮਾਰਕੀਟ ਦੇ ਵਿੱਚ, ਅੱਜ ਆਪਣੇ ਵਾਰਡ ਦੇ ਵਿੱਚ ਕਿਉਂ ਨਹੀਂ ਹੈਗੇ? ਕਿਉਂਕਿ ਕੈਂਡੀਡੇਟ ਦੀ ਵੱਧ ਜ਼ਰੂਰਤ ਹੁੰਦੀ ਹੈ।
ਉਹਨਾਂ ਨੂੰ ਇੱਥੇ ਧਮਕੀਆਂ ਦਿੱਤੀਆਂ, ਪਰਚੇ ਦਿੱਤੇ, ਜਿਨ੍ਹਾਂ ਕਰਕੇ ਮਜਬੂਰ ਕੀਤਾ ਗਿਆ। ਉਹਨਾਂ ਤੇ ਹਰ ਦਿਨ ਇੱਕ ਨਾ ਇੱਕ ਪਰਚਾ ਪਾਇਆ ਗਿਆ। ਇਹ ਇਲੈਕਸ਼ਨ ਉਹਨਾਂ ਦਾ ਹੱਕ ਸੀ, ਉਹਨਾਂ ਦਾ ਲੜਨਾ ਚਾਹੀਦਾ ਸੀ, ਉਹਨਾਂ ਨੂੰ ਹੋਣਾ ਚਾਹੀਦਾ ਸੀ, ਜਿਸ ਦੀ ਵਜ੍ਹਾ ਨਾਲ ਉਹ ਇੱਥੇ ਹੁਣ ਹੈ ਨਹੀਂ। ਜਿਨ੍ਹਾਂ ਨੇ ਉਹਨਾਂ ਤੇ ਪਰਚੇ ਪਾਏ, ਉਹਨਾਂ ਨੂੰ ਤੰਗ ਕੀਤਾ ਔਰ ਇਸ ਟਾਈਮ ਵੀ ਉਹਨਾਂ ਨੂੰ ਬਹੁਤ ਤੰਗ ਕੀਤਾ ਜਾ ਰਿਹਾ, ਜੋ ਸ਼ਹਿਰੋਂ ਬਾਹਰ ਨੇ। ਦੂਜੀ ਪਾਰਟੀ ਵੱਲੋਂ ਉਹਨਾਂ ਨੂੰ ਧਮਕੀਆਂ ਦਿੱਤੀ ਜਾ ਰਹੀਆਂ, ਘਰੋਂ ਬਾਹਰ ਨਿਕਲਣ ਲਈ ਔਖਾ ਹੋ ਰਿਹਾ ਉਹਨਾਂ ਦਾ। ਮੇਰਾ ਖੁਦ ਦਾ ਬਹੁਤ ਔਖਾ ਹੋ ਰਿਹਾ ਹੈ। ਮੈਂ ਕੰਪੇਨਿੰਗ ਕਰ ਰਹੀ ਹਾਂ, ਬਹੁਤ ਔਖੀ ਕਰ ਰਹੀ ਹਾਂ, ਲੇਕਿਨ ਮੈਂ ਲੜੂੰਗੀ, ਆਪਣੇ ਹਸਬੰਡ ਲਈ ਲੜੂੰਗੀ। ਮੈਨੂੰ ਦੇਖੋ ਲੜਕਿਆਂ ਦੇ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ। ਮੈਂ ਘਰੋਂ ਬਾਹਰ ਨਿਕਲਦੀ ਹਾਂ, ਲੜਕੇ ਮੈਨੂੰ ਘੂਰ ਕੇ ਨਿਕਲਦੇ ਆ, ਮਿਸਬਿਹੇਵ ਕੀਤਾ ਜਾ ਰਿਹਾ। ਜਦੋਂ ਮੈਂ ਕਾਰ 'ਚ ਜਾਂਦੀ ਹਾਂ, ਮੇਰੇ ਪਿੱਛੋਂ ਚਾਰ ਮੁੰਡੇ ਲੱਗ ਜਾਂਦੇ ਆ।
Sky News Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਇੱਕ ਵੱਖਰੀ ਵਿਡੰਬਨਾ ਜਿਹੜੀ ਅੱਜ ਪਟਿਆਲਾ ਨਗਰ ਨਿਗਮ ਚੋਣਾਵਾਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। 40 ਨੰਬਰ ਵਾਰਡ ਦੇ ਵਿੱਚ ਖੜਾ, ਇੱਥੋਂ ਉਮੀਦਵਾਰ ਹੈ ਅਨੁਜ ਖੋਸਲਾ, ਪਰ ਉਹ ਨਾ ਹੋਣ ਕਰਕੇ ਘਰ ਦੀਆਂ ਮਹਿਲਾਵਾਂ ਨੇ, ਘਰ ਦੇ ਪਰਿਵਾਰ ਨੇ, ਉਹਨਾਂ ਦੀ ਮਿਸਿਸ ਨੇ ਇਹ ਮੋਰਚਾ ਸੰਭਾਲ ਲਿਆ। ਕਾਰਨ ਕੀ ਹੈ, ਕਿਉਂ ਔਰਤਾਂ ਨੂੰ ਉਹਨਾਂ ਦੇ ਥਾਂ ਦੇ ਉੱਤੇ ਆਉਣਾ ਪਿਆ? ਵੈਸੇ ਤਾਂ ਹਮੇਸ਼ਾ ਹੀ ਸਾਥ ਦਿੰਦੀਆਂ ਨੇ ਔਰਤਾਂ, ਆਪਣੇ ਘਰਦਿਆਂ ਦਾ ਸਾਥ ਦਿੰਦੀਆਂ, ਆਪਣੇ ਪਰਿਵਾਰ ਦਾ ਸਾਥ ਦਿੰਦੀਆਂ, ਪਰ ਚੁਣਾਵਾਂ ਦੇ ਵਿੱਚ ਵੱਧ ਚੜ੍ਹ ਕੇ ਮੂਹਰੇ ਹੋ ਕੇ ਕੰਮ ਕਰਨਾ ਪੈ ਰਿਹਾ ਹੈ ਤੇ ਅਨੁਜ ਖੋਸਲਾ ਇਸ ਵਕਤ ਗਾਇਬ ਨੇ। ਗੱਲਬਾਤ ਕਰਦੇ ਹਾਂ, ਉਹਨਾਂ ਦੇ ਮਿਸਿਸ ਇੱਥੇ ਖੜੇ ਨੇ। ਕੀ ਨਾਂ ਹੈ ਜੀ ਤੁਹਾਡਾ?
ਦੀਪ ਸ਼ਿਖਾ।
ਮੈਡਮ, ਅੱਜ ਅਨੁਜ ਖੋਸਲਾ ਕਿਉਂ ਨਹੀਂ ਹੈਗੇ ਮਾਰਕੀਟ ਦੇ ਵਿੱਚ, ਅੱਜ ਆਪਣੇ ਵਾਰਡ ਦੇ ਵਿੱਚ ਕਿਉਂ ਨਹੀਂ ਹੈਗੇ? ਕਿਉਂਕਿ ਕੈਂਡੀਡੇਟ ਦੀ ਵੱਧ ਜ਼ਰੂਰਤ ਹੁੰਦੀ ਹੈ।
ਦੇਖੋ ਜੀ, ਪਹਿਲੀ ਗੱਲ ਤਾਂ ਮੈਂ ਇਹ ਕਹਿੰਦੀ ਹਾਂ ਕਿ ਜਿਨ੍ਹਾਂ ਦੇ ਇਹ ਇਲੈਕਸ਼ਨ ਹੈ, ਕੈਂਡੀਡੇਟ ਸਾਹਿਬ ਉਹ ਖੁਦ ਹੋਣੇ ਚਾਹੀਦੇ ਹੈ। ਉਹਨਾਂ ਨੂੰ ਇੱਥੇ ਧਮਕੀਆਂ ਦਿੱਤੀਆਂ, ਪਰਚੇ ਦਿੱਤੇ, ਜਿਨ੍ਹਾਂ ਕਰਕੇ ਮਜਬੂਰ ਕੀਤਾ ਗਿਆ। ਉਹਨਾਂ ਤੇ ਹਰ ਦਿਨ ਇੱਕ ਨਾ ਇੱਕ ਪਰਚਾ ਪਾਇਆ ਗਿਆ। ਇਹ ਇਲੈਕਸ਼ਨ ਉਹਨਾਂ ਦਾ ਹੱਕ ਸੀ, ਉਹਨਾਂ ਦਾ ਲੜਨਾ ਚਾਹੀਦਾ ਸੀ, ਉਹਨਾਂ ਨੂੰ ਹੋਣਾ ਚਾਹੀਦਾ ਸੀ, ਜਿਸ ਦੀ ਵਜ੍ਹਾ ਨਾਲ ਉਹ ਇੱਥੇ ਹੁਣ ਹੈ ਨਹੀਂ। ਜਿਨ੍ਹਾਂ ਨੇ ਉਹਨਾਂ ਤੇ ਪਰਚੇ ਪਾਏ, ਉਹਨਾਂ ਨੂੰ ਤੰਗ ਕੀਤਾ ਔਰ ਇਸ ਟਾਈਮ ਵੀ ਉਹਨਾਂ ਨੂੰ ਬਹੁਤ ਤੰਗ ਕੀਤਾ ਜਾ ਰਿਹਾ, ਜੋ ਸ਼ਹਿਰੋਂ ਬਾਹਰ ਨੇ। ਉਹਨਾਂ ਦੀ ਜਗ੍ਹਾ ਤੇ ਮੈਂ ਖੜੀ ਹਾਂ ਇਲੈਕਸ਼ਨ ਲੜਨ ਲਈ।
ਕੈਂਡੀਡੇਟ ਅਨੁਜ ਖੋਸਲਾ ਹੈ, ਕਮਾਂਡ ਜਿਹੜਾ ਹੈ ਇਹਨਾਂ ਮਹਿਲਾਵਾਂ ਨੇ ਸੰਭਾਲੀ ਹੈ। ਦੇਖੋ, ਪਰਿਵਾਰ ਪਰਿਵਾਰ ਹੀ ਹੁੰਦਾ। ਜਦੋਂ ਵੀ ਕਦੇ ਪਰਿਵਾਰ ਤੇ ਮੁਸੀਬਤ ਪਈ ਹੈ ਤੇ ਨਾਰੀ ਸ਼ਕਤੀ, ਚਾਹੇ ਉਹ ਮਾਂ ਦੇ ਰੂਪ 'ਚ, ਭੈਣ ਦੇ ਰੂਪ 'ਚ, ਪਤਨੀ ਦੇ ਰੂਪ 'ਚ, ਧੀ ਦੇ ਰੂਪ 'ਚ, ਹਮੇਸ਼ਾ ਅੱਗੇ ਆਈ ਹੈ। ਸੋ ਇਹਨਾਂ ਦਾ ਕਹਿਣਾ ਇਹ ਹੈ ਕਿ ਅਨੁਜ ਖੋਸਲਾ ਨੂੰ ਬਾਰ-ਬਾਰ ਧਮਕਾਇਆ ਜਾ ਰਿਹਾ। ਉਹ ਬਾਰ-ਬਾਰ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਹੈ ਵੀਡੀਓ ਵੀ ਪਾਉਂਦੇ ਨੇ, ਲੋਕਾਂ ਦੇ ਅੱਗੇ ਅਪੀਲ ਵੀ ਕਰਦੇ ਆ ਕਿ ਮੇਰੇ ਨਾਲ ਇਸ ਤਰ੍ਹਾਂ ਹੋ ਰਿਹਾ। ਉਹ ਹਜੇ ਜਾਂਚ ਦਾ ਵਿਸ਼ਾ, ਜਾਂਚ ਤੋਂ ਬਾਅਦ ਪਤਾ ਲੱਗੂਗਾ ਵੀ ਸੱਚ ਕੀ ਹੈ, ਪਰ ਫਿਲਹਾਲ ਕਮਾਂਡ ਇਹਨਾਂ ਨੂੰ ਸੰਭਾਲਣੀ ਪੈ ਰਹੀ ਹੈ। ਮੈਨੂੰ ਲੱਗਦਾ ਪਹਿਲਾਂ ਹੀ ਇਹ ਵਾਰਡ ਹੈ ਜਿਹਦੇ ਵਿੱਚ ਇੰਨੀਆਂ ਔਰਤਾਂ ਜਿਹੜੀਆਂ ਹੈਗੀਆਂ ਉਹ ਆਪ ਮੁਹਾਰੇ ਹੋ ਕੇ ਨਿਕਲੀਆਂ ਹੋਈਆਂ ਨੇ। ਸੋ ਜਿਹੜਾ ਵੋਟ ਦੇ ਵਿੱਚ ਤੁਸੀਂ ਜਾ ਰਹੇ ਹੋ, ਵਾਰਡ ਦੇ ਵਿੱਚ ਜਾ ਰਹੇ ਹੋ, ਵਾਰਡ ਦੇ ਵਿੱਚ ਲੋਕਾਂ ਦਾ ਕਿੱਦਾਂ ਦਾ ਸਮਰਥਨ ਮਿਲ ਰਿਹਾ?
ਦੇਖੋ ਜੀ, ਜਿਹੜੇ ਜਿਹੜੇ ਮੈਂ ਵਾਰਡ 'ਚ ਜਾ ਰਹੀ ਹਾਂ, ਸਾਰਿਆਂ ਦਾ ਬਹੁਤ ਅੱਛਾ ਰਿਵਿਊ ਹੈ, ਸਾਰੇ ਪੋਜ਼ਿਟਿਵ ਨੇ। BJP ਪਾਰਟੀ ਨੂੰ ਲੈ ਕੇ ਸਾਰੇ ਬਹੁਤ ਚਾਹਵਾਨ ਨੇ, ਸਾਰੇ ਆਪਣੇ ਨਾਲ ਨੇ, ਵੋਟਾਂ ਪਾਣਗੇ, BJP ਪਾਰਟੀ ਨੂੰ ਹੀ ਪਾਣਗੇ। ਦੂਜੀ ਪਾਰਟੀ ਵੱਲੋਂ ਉਹਨਾਂ ਨੂੰ ਧਮਕੀਆਂ ਦਿੱਤੀ ਜਾ ਰਹੀਆਂ, ਘਰੋਂ ਬਾਹਰ ਨਿਕਲਣ ਲਈ ਔਖਾ ਹੋ ਰਿਹਾ ਉਹਨਾਂ ਦਾ। ਮੇਰਾ ਖੁਦ ਦਾ ਬਹੁਤ ਔਖਾ ਹੋ ਰਿਹਾ ਹੈ। ਮੈਂ ਕੰਪੇਨਿੰਗ ਕਰ ਰਹੀ ਹਾਂ, ਬਹੁਤ ਔਖੀ ਕਰ ਰਹੀ ਹਾਂ, ਲੇਕਿਨ ਮੈਂ ਲੜੂੰਗੀ, ਆਪਣੇ ਹਸਬੰਡ ਲਈ ਲੜੂੰਗੀ, ਮੇਰੇ ਹਸਬੰਡ ਦੇ ਨਾਲ ਲੜੂੰਗੀ। ਲੇਕਿਨ ਉਹਨਾਂ ਨੂੰ ਪਤਾ ਨਹੀਂ ਹੈ ਮੈਨੂੰ ਕਿ ਜਿੱਤ ਪ੍ਰਾਪਤੀ ਹੋਣੀ ਜਾਂ ਨਹੀਂ ਹੋਣੀ। BJP ਪਾਰਟੀ ਜਿੰਦਾਬਾਦ ਹੈ, ਜਿੰਦਾਬਾਦ ਸੀ, ਜਿੰਦਾਬਾਦ ਰਹੇਗੀ।
ਤੁਹਾਨੂੰ ਕਿਸ ਤਰ੍ਹਾਂ ਦੀ ਦਿੱਕਤਾਂ ਆ ਰਹੀਆਂ?
ਮੈਨੂੰ ਦੇਖੋ, ਲੜਕਿਆਂ ਦੇ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ। ਮੈਂ ਘਰੋਂ ਬਾਹਰ ਨਿਕਲਦੀ ਹਾਂ, ਲੜਕੇ ਮੈਨੂੰ ਘੂਰ ਕੇ ਨਿਕਲਦੇ ਆ, ਮਿਸਬਿਹੇਵ ਕੀਤਾ ਜਾ ਰਿਹਾ। ਜਦੋਂ ਮੈਂ ਕਾਰ 'ਚ ਜਾਂਦੀ ਹਾਂ, ਮੇਰੇ ਪਿੱਛੋਂ ਚਾਰ ਮੁੰਡੇ ਲੱਗ ਜਾਂਦੇ ਆ, ਰੁਮਾਲ ਬੰਨੇ ਹੋਏ ਹੁੰਦੇ ਆ ਮੁੰਡਿਆਂ ਦੇ ਫੇਸਾਂ 'ਤੇ, ਜਿਹਨੂੰ ਮੈਂ ਨਹੀਂ ਜਾਣਦੀ, ਨਾ ਮੈਂ ਪਹਿਚਾਣ ਸਕਾਂਗੀ। ਅਗਰ ਕੱਲ੍ਹ ਨੂੰ ਉਹ ਮੁੰਡੇ ਮੇਰੇ ਸਾਹਮਣੇ ਵੀ ਆ ਜਾਂਦੇ ਆ, ਮੈਂ ਤਾਂ ਵੀ ਉਹਨਾਂ ਨੂੰ ਨਹੀਂ ਪਹਿਚਾਣ ਪਾਉਂਗੀ, ਕਿਉਂਕਿ ਉਹਨਾਂ ਦੇ ਮੂੰਹ 'ਤੇ ਰੁਮਾਲ ਬੰਨੇ ਹੁੰਦੇ ਆ। ਹਾਂਜੀ।
ਸੋ ਪ੍ਰਚਾਰ ਕਰਨਾ ਸਭ ਦਾ ਅਧਿਕਾਰ ਹੈ, ਇਲੈਕਸ਼ਨ ਲੜਨਾ ਸਭ ਦਾ ਅਧਿਕਾਰ ਹੈ। ਸੋ ਇੱਕ ਲੋਕਤੰਤਰ ਦਾ ਜਿਹੜਾ ਬਣਤਰ ਹੈ ਉਹ ਸਟਾਰਟਿੰਗ ਇੱਥੋਂ ਹੁੰਦੀ ਹੈ, ਚਾਹੇ ਉਹ ਸਰਪੰਚੀ ਦੇ ਚੋਣ ਹੋਣ, ਚਾਹੇ ਉਹ ਨਗਰ ਨਿਗਮ ਦੇ ਚੋਣ ਹੋਣ, ਇੱਥੋਂ ਬਣਤਰ ਸ਼ੁਰੂ ਹੁੰਦੀ ਹੈ, ਫਿਰ ਅੱਗੇ ਤੋਂ ਅੱਗੇ ਕੰਮ ਚੱਲਦਾ। ਪਰ ਇੱਥੇ ਇਸ ਤਰ੍ਹਾਂ ਦਾ ਹਾਲ ਕਿ ਮਹਿਲਾਵਾਂ ਜਿਹੜੀਆਂ ਕੰਮ ਕਰਨ ਲਈ ਨਿਕਲ ਰਹੀਆਂ, ਉਹਨਾਂ ਨੂੰ ਵੀ ਇਸ ਤਰ੍ਹਾਂ ਦੀ ਚੀਜ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ, ਬਹੁਤ ਵੱਡੀ ਗੱਲ ਹੈ। ਸੋ ਇੱਥੇ ਮਹਿਲਾ ਕਮਿਸ਼ਨ ਨੂੰ ਵੀ ਇਸ ਚੀਜ਼ ਦੇ ਉੱਤੇ ਗੌਰ ਕਰਨੀ ਚਾਹੀਦੀ ਹੈ ਕਿ ਇੱਕ ਮਹਿਲਾ ਬਾਰ-ਬਾਰ ਜੇਕਰ ਇਸ ਤਰ੍ਹਾਂ ਦੁਖਾਂਤ ਦੱਸ ਰਹੀ ਹੈ ਤੇ ਉਸ ਦੁਖਾਂਤ ਦੇ ਉੱਤੇ ਕੋਈ ਸੁਣਵਾਈ ਕਿਉਂ ਨਹੀਂ ਹੋ ਰਹੀ? ਅਨੁਜ ਖੋਸਲਾ ਨਾਲ ਤੁਹਾਡੀ ਗੱਲਬਾਤ ਹੋ ਰਹੀ ਹੈ?
ਹਾਂਜੀ, ਬਿਲਕੁਲ ਹੋ ਰਹੀ ਹੈ ਜੀ।
ਤੇ ਉਹ ਕੀ ਕਹਿੰਦੇ ਆਪਣੇ ਵਾਰਡ ਵਾਲੇ, ਕੋਈ ਮੈਸੇਜ ਦੇ ਰਹੇ
ਉਹਨਾਂ ਨੇ ਬਸ ਮੈਨੂੰ ਇੱਕ ਦੇਖੋ, ਮੈਂ ਇਲੈਕਸ਼ਨਾਂ ਦੇ ਵਿੱਚ ਨਹੀਂ ਆ, ਮੇਰੇ ਹਸਬੈਂਡ ਨੇ, ਉਹ ਮੈਨੂੰ ਸਪੋਰਟ ਕਰ ਰਹੇ ਆ, ਉੱਥੇ ਬੈਠ ਕੇ ਮੈਨੂੰ ਫੋਲੋ ਕਰ ਰਹੇ ਨੇ, ਸਾਰਾ ਕੁਝ ਉਹਨਾਂ ਦੇ ਕਹੇ 'ਤੇ ਹੀ ਚੱਲ ਰਿਹਾ ਜੋ ਕੁਝ ਹੋ ਰਿਹਾ। ਜੋ ਵੀ ਹੁਣ ਮੈਨੂੰ ਇੱਦਾਂ ਪਤਾ ਹੈ ਕਿ ਮੈਂ ਇੱਕ ਰਿਕੁਐਸਟ ਕਰਨਾ ਚਾਹੁੰਦੀ ਹਾਂ ਆਪਣੇ ਵਾਰਡ ਵਾਸੀਆਂ ਨੂੰ ਕਿ ਇੱਕ ਲੇਡੀਜ਼ ਹੋ ਕੇ ਮੈਂ ਸਾਰਿਆਂ ਤੋਂ ਵੋਟ ਮੰਗ ਰਹੀ ਹਾਂ, ਜੋ ਅਧਿਕਾਰ ਮੇਰੇ ਹਸਬੈਂਡ ਦਾ ਸੀ, ਅਨੁਜ ਖੋਸਲਾ ਦਾ ਸੀ, ਕਿ ਮੇਰੇ ਵਾਰਡ ਵਾਸੀ ਮੇਰਾ ਸਾਥ ਦੇਣ ਤੇ ਆਪਾਂ ਜਿੱਤ ਪ੍ਰਾਪਤੀ ਕਰੀਏ, ਉਹਨਾਂ ਨੂੰ ਨਾ ਵੋਟ ਪਾ ਕੇ ਉਹਨਾਂ ਦੇ ਮੂੰਹ ਤੇ ਚਪੇੜ ਮਾਰੀ ਜਾਏ।
ਜੀ? ਸੋ ਠੀਕ ਹੈ, ਆਪਣੇ ਵੱਲੋਂ ਵੱਖ-ਵੱਖ ਉਮੀਦਵਾਰ ਆਪਣੇ ਆਪਣੇ ਅੰਦਾਜ਼ ਦੇ ਵਿੱਚ ਅਪੀਲ ਕਰਦੇ ਆ, ਪਰ ਅੱਜ ਇਸ ਵਾਰਡ ਦੇ ਵਿੱਚ ਇੱਕ ਦਿਨ ਵੀ ਇਸ ਵਾਰਡ ਦਾ ਉਮੀਦਵਾਰ ਅਨੁਜ ਖੋਸਲਾ ਨਹੀਂ ਆ ਪਾਇਆ। ਉਸ ਦੀ ਮਜਬੂਰੀਆਂ ਤੁਸੀਂ ਸੋਸ਼ਲ ਮੀਡੀਆ ਤੇ ਸੁਣ ਸਕਦੇ ਹੋ, ਉਹ ਬਾਰ-ਬਾਰ ਕਹਿੰਦੇ ਆ। ਪਰ ਵੱਡੀ ਗੱਲ ਇਹ ਹੋਗੀ ਕਿ ਅਨੁਜ ਖੋਸਲਾ ਜੇਕਰ ਹੁੰਦਾ, ਸ਼ਾਇਦ ਉਸ ਦੇ ਨਾਲ ਇੰਨੇ ਲੋਕ, ਇੰਨੀਆਂ ਮਹਿਲਾਵਾਂ ਨਾ ਹੁੰਦੀਆਂ, ਉਸ ਦੇ ਨਾਲ ਯੰਗਸਟਰ ਹੁੰਦੇ, ਬॉयਜ਼ ਹੁੰਦੇ ਜਾਂ ਆਮ ਜਿਹੜੇ ਆਦਮੀ ਆ ਘਰਾਂ ਦੇ ਵਿੱਚ ਉਹ ਹੁੰਦੇ, ਪਰ ਇਹ ਮਾਤਰ ਸ਼ਕਤੀ ਨਾ ਹੁੰਦੀ। ਫਿਰ ਜਦੋਂ ਮਾਤਰ ਸ਼ਕਤੀ ਕਿਤੇ ਖੜ ਜਾਂਦੀ ਹੈ, ਉਹਨੂੰ ਹਰਾਉਣਾ ਬਹੁਤ ਮੁਸ਼ਕਲ ਹੋ ਜਾਂਦਾ। ਬੜੇ ਬੜੇ ਰਾਜੇ ਮਹਾਰਾਜੇ ਇਹਨਾਂ ਤੋਂ ਨਹੀਂ ਜਿੱਤ ਸਕੇ। ਸੋ ਬੜੇ ਸੀਨੀਅਰ ਭਾਜਪਾ ਦੇ ਇੱਥੇ ਕੈਂਡੀਡੇਟ ਹੈਗੇ ਆ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਕਿਸ ਤਰ੍ਹਾਂ ਦੇਖ ਰਹੇ ਹੋ ਜੀ ਇਹ ਸਾਰਾ ਕੁਝ?
ਬਹੁਤ ਅੱਛਾ ਸਾਨੂੰ ਰਿਸਪੌਂਸ ਮਿਲ ਰਿਹਾ ਹੈ। ਐਕਚੁਅਲੀ ਹੈ ਹੀ ਇਹ ਜਿਹੜਾ BJP ਦਾ ਹੀ ਹੈ, ਵਾਰਡ ਹੀ ਸਾਡਾ BJP ਦਾ ਹੈ। ਅੱਜ ਤੋਂ ਕਈ ਸਾਲ ਪਹਿਲਾਂ ਵੀ ਅਸੀਂ BJP ਦੀ ਇਲੈਕਸ਼ਨ ਲੜ, ਮੈਂ MC ਰਹੀ ਹਾਂ ਪਹਿਲਾਂ। ਮਤਲਬ ਸਾਨੂੰ BJP ਦੇ ਸਾਨੂੰ ਪਤਾ ਕਿ BJP ਹੀ ਜਿੱਤੇਗੀ ਜਿੰਨਾ ਮਰਜ਼ੀ। ਅਸੀਂ ਇੰਨਾ ਗੁੰਡਾਗਰਦੀ ਨਹੀਂ ਦੇਖੀ। ਅਸੀਂ ਇਲੈਕਸ਼ਨ ਪਹਿਲਾਂ ਵੀ ਲੜੇ, ਜਿੰਨੀ ਆਪ ਵਾਲੇ ਹੁਣ ਗੁੰਡਾਗਰਦੀ ਕਰ ਰਹੇ ਆ ਨਾ, ਮਤਲਬ ਇੰਨੇ ਜੇ ਸੋਚਦੇ ਪਏ ਕਿ ਅਸੀਂ ਇਸ ਤਰ੍ਹਾਂ ਇਲੈਕਸ਼ਨ ਲੜ ਲਾਂਗੇ, ਇਸ ਤਰ੍ਹਾਂ ਦੇ ਆਪਣੀ ਇਮੇਜ ਖਰਾਬ ਕਰ ਰਹੇ ਹਾਂ, ਅੱਗੋਂ ਕਦੀ ਵੀ ਜ਼ਿੰਦਗੀ 'ਚ ਨਹੀਂ ਆ ਸਕਦੇ ਹੈਗੇ।
ਪਰ ਤੁਹਾਡੇ ਤੇ ਵੀ ਉਹ ਆਰੋਪ ਲਗਾ ਰਹੇ ਆ ਕਿ ਜਿਹੜਾ ਇਹ ਧੱਕਾ ਜਿਹੜਾ ਤੁਸੀਂ ਸਿਖਾਇਆ।
ਧੱਕਾ ਇਹ ਨਹੀਂ, ਅਸੀਂ ਐਸਾ ਧੱਕਾ ਨਹੀਂ ਕੀਤਾ ਜੀ ਕਿ ਤੁਸੀਂ ਪਰਚੇ ਹੀ ਫਾੜ ਦਿਓ। ਤੁਸੀਂ ਪਰਚੇ ਨਹੀਂ, ਪਰਚੇ ਤਾਂ ਦਾਖਲ ਹੁੰਦੇ ਸੀ। ਲੜਾਈ ਝਗੜਾ ਤਾਂ ਦੇਖੋ, ਜਦੋਂ ਆਪਾਂ ਦੋ ਕੈਂਡੀਡੇਟ ਖੜੇ ਹੁੰਦੇ ਆ, ਇੱਕ ਦੂਜੇ ਨਾਲ ਲੜਾਈ ਤਾਂ ਹੋਏਗੀ, ਸਾਡੀ ਆਪਸ 'ਚ ਤਾਂ ਹੁੰਦੀ ਹੋਈ ਹੈ ਨਾ। ਇਹ ਨਹੀਂ ਕਿ ਅਸੀਂ ਨਹੀਂ ਕਰਦੇ ਹੈਗੇ, ਪਰ ਤੁਸੀਂ ਤਾਂ ਪਰਚੇ ਨਹੀਂ ਭਰਨ ਦੇ ਰਹੇ। ਇਸ ਦਾ ਮਤਲਬ ਤੁਹਾਨੂੰ ਇਹ ਡਰ ਸੀ ਕਿ ਜੇ ਅਸੀਂ ਪਰਚੇ ਭਰ ਦਿੱਤੇ, ਅਸੀਂ ਖੜੇ ਹੋ ਗਏ ਤੇ ਉਹ ਜਿੱਤ ਜਾਂਗੇ, ਇਹ ਗੱਲ ਹੋ ਗਈ ਨਾ।
ਤੁਹਾਡਾ ਬੜਾ ਤਜਰਬਾ ਹੈ ਜੀ, ਤੁਸੀਂ ਕਈ ਇਲੈਕਸ਼ਨ ਲੜੇ MC ਦੇ, ਕੈਂਡੀਡੇਟ ਹੈ ਨਹੀਂ, ਅਨੁਜ ਖੋਸਲਾ ਹੈ ਨਹੀਂ, ਉਹ ਬਾਰ-ਬਾਰ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕਰ ਰਹੇ ਹੈ ਕਿ ਮੈਨੂੰ ਇਸ ਤਰ੍ਹਾਂ ਦੀ ਦਿੱਕਤ ਆ ਰਹੀ ਹੈ, ਉਹਨਾਂ ਦੇ ਵਾਈਫ ਹੈ ਜਿਹੜੇ ਉਹ ਵੀ ਕਹਿ ਰਹੇ ਕਿ ਮੈਨੂੰ ਦਿੱਕਤ ਆ ਰਹੀ ਹੈ। ਕੀ ਤੁਹਾਨੂੰ ਲੱਗਦਾ ਵੀ ਇਸ ਹਾਲਾਤ ਦੇ ਵਿੱਚ ਲੋਕ ਸਾਥ ਦੇਣਗੇ?
ਜ਼ਰੂਰ ਦੇਣਗੇ ਜੀ। ਇਹ ਜ਼ਰੂਰੀ ਨਹੀਂ ਹੈ ਕਿ ਕੈਂਡੀਡੇਟ ਦਾ ਬੈਠਾ ਜੀ, ਜਿਹੜਾ ਵੀ ਉਹਦੇ ਫਾਦਰ ਖੜੇ ਆ, ਉਹਦੀ ਵਾਈਫ ਖੜੀ ਹੈ, ਅਸੀਂ ਸਾਰੇ ਮੁਹੱਲੇ ਵਾਲੇ, ਅਸੀਂ ਸਾਰੇ ਜਣੇ ਉਹਦੇ ਨਾਲ ਹੈਗੇ ਆ। ਕੋਈ ਉਹ ਸਾਨੂੰ ਪੂਰੀ ਸਪੋਰਟ ਹੈਗੀ। ਅਸੀਂ ਸਾਰੇ, ਅਸੀਂ ਅਨੁਜ ਇੱਕ ਨਹੀਂ ਹੈ, ਅਸੀਂ ਸਾਰੇ ਅਨੁਜ ਬਣ ਕੇ ਅਸੀਂ ਇਲੈਕਸ਼ਨ ਲੜ ਰਹੇ ਹਾਂ।
ਸੋ ਇਹ ਸਾਰੇ ਲੋਕ ਮਹੱਲੇ ਦੇ ਨੇ ਜੀ?
ਹਾਂਜੀ, ਇਹ ਸਾਡੇ ਸਾਰੇ ਮਹੱਲੇ ਦੇ ਹੈ ਤੇ ਅਸੀਂ ਅਨੁਜ ਹੈ, ਇੱਕ ਨਾ ਅਨੁਜ ਨਹੀਂ, ਅਸੀਂ ਸਾਰੇ ਅਨੁਜ ਹੈਗੇ।
ਜੀ। ਸੋ ਇਹ ਬਹੁਤ ਵੱਡੀ ਗੱਲ ਹੈ ਜੀ ਕਿ ਜੇਕਰ ਕਿਸੇ ਬੰਦੇ ਨੇ ਕੰਮ ਕੀਤਾ ਹੁੰਦਾ ਜਾਂ ਮਹੱਲੇ ਦੇ ਵਿੱਚ ਵਿਚਰਿਆ ਹੁੰਦਾ ਤਾਂ ਇੰਨੇ ਸਾਰੇ ਲੋਕ ਜਿਹੜੇ ਆ ਉਸ ਦੇ ਨਾਲ ਚੱਲਦੇ ਆ। ਅਨੁਜ ਦੇ ਫਾਦਰ ਸਾਹਿਬ ਆ ਗਏ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਆਜੋ, 2 ਮਿੰਟ ਗੱਲ ਕਰਦੇ ਆ। ਅੱਛਾ, ਚਲੋ ਕੋਈ ਗੱਲ ਨਹੀਂ। ਸੋ ਇਹ ਗੱਲ ਨਹੀਂ ਕਰਨਾ ਚਾਹੁੰਦੇ। ਹਾਂ, ਤੁਸੀਂ ਦੱਸੋ ਕੀ ਕਹਿਣਾ?
ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ। ਦੇਖੋ, ਉਹਨਾਂ ਤੇ ਹਰ ਦਿਨ ਤਾਂ ਪਹਿਲੀ ਗੱਲ ਪਰਚੇ ਪੈ ਰਹੇ ਆ। ਜਿਹੜਾ ਇੱਕ ਪਰਚਾ ਉਹਨਾਂ ਤੇ ਪਾਇਆ ਗਿਆ ਚੋਰੀ ਦਾ, ਚੇਨ ਚੋਰੀ ਦਾ ਪਰਚਾ ਪਾਇਆ ਗਿਆ, ਕਿ ਸਾਰੇ ਇਹ ਦੱਸਣ ਕਿ ਉਹ ਇੱਦਾਂ ਦੇ ਸ਼ਖਸ ਹੈ, ਇੱਦਾਂ ਦਾ ਪਰਚਾ ਕਬੂਲ ਕਰਦੇ ਆ ਉਹ? ਉਹਨਾਂ ਦੀ ਇਮੇਜ ਐਸੀ ਹੈ ਕਿਆ? ਇਸ ਦਾ ਜਵਾਬ ਮੇਰੇ ਵਾਰਡ ਵਾਸੀ ਦੇਣਗੇ ਸਾਨੂੰ ਵੋਟ ਪਾ ਕੇ।
ਜੀ। ਦੇਖੋ, ਅਨੁਜ ਖੋਸਲਾ ਕਾਫੀ ਦੇਰ ਤੋਂ ਰਾਜਨੀਤੀ ਦੇ ਵਿੱਚ ਹੈ, ਇਸ ਤੋਂ ਇਲਾਵਾ ਸਮਾਜ ਦੇ ਵਿੱਚ ਵੀ ਕੰਮ ਕਰ ਰਿਹਾ। ਖੈਰ, ਇਸ ਤਰ੍ਹਾਂ ਦੇ ਜਿਹੜੇ ਪਰਚੇ ਹੈ ਚੋਰੀ ਵਗੈਰਾ ਦੇ, ਤੇ ਫਿਰ ਇਸ ਤਰ੍ਹਾਂ ਦੇ ਇੰਨੇ ਲੋਕ ਨਹੀਂ ਨਾਲ ਖੜਦੇ। ਇਹ ਸਵਾਲ ਹੈ ਇੱਕ, ਕਿਤੇ ਨਾ ਕਿਤੇ ਸੋਚੇਗਾ, ਕਿਉਂਕਿ ਕੋਰਟ ਦੇ ਵਿੱਚ ਮਾਮਲਾ ਚਲਾ ਗਿਆ ਤੇ ਕੋਰਟ ਇਸ ਦੇ ਉੱਤੇ ਪਰਸਿਊਇੰਗ ਕਰੇਗੀ, ਇਸ ਦੇ ਵਿੱਚ ਅਸੀਂ ਨਹੀਂ ਕੁਝ ਬੋਲ ਸਕਦੇ। ਬਾਕੀ ਇਹ ਇਨਕੁਆਇਰੀ ਦਾ ਇੱਕ ਵਿਸ਼ਾ ਵੀ ਬਣ ਜਾਂਦਾ। ਫਿਲਹਾਲ ਤੁਸੀਂ ਆਪਣੇ ਵਾਰਡ ਵਾਸੀਆਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ ਸਾਡੇ ਮਾਧਿਅਮ ਰਾਹੀਂ ਤਾਂ ਅਸੀਂ ਕਰ ਸਕਦੇ।
ਮੈਂ ਆਪਣੇ ਵਾਰਡ ਵਾਸੀ ਨੂੰ ਹੱਥ ਜੋੜ ਕੇ ਇਹੀ ਬੇਨਤੀ ਕਰਦੀ ਹਾਂ ਕਿ ਅਨੁਜ ਖੋਸਲਾ ਤੁਹਾਡੇ ਮਹੱਲੇ ਦਾ ਮੁੰਡਾ, ਤੁਹਾਡੇ ਮਹੱਲੇ ਦਾ ਭਰਾ ਇਸ ਟਾਈਮ ਇੱਥੇ ਨਹੀਂ ਹੈ। ਮੈਂ ਤੁਹਾਡੇ ਮਹੱਲੇ ਦੀ ਕੁੜੀ ਵੀ ਹਾਂ, ਤੁਹਾਡੇ ਮਹੱਲੇ ਦੀ ਬਹੂ ਵੀ ਹਾਂ, ਤਾਂ ਮੈਂ ਇਹ ਚਾਹੁੰਦੀ ਹਾਂ ਕਿ ਤੁਸੀਂ ਮੇਰੇ ਹਸਬੰਡ ਨੂੰ ਵੋਟ ਪਾਓ ਤੇ ਮੈਨੂੰ ਸਪੋਰਟ ਕਰੋ। ਉਹਨਾਂ ਨੂੰ ਵੋਟ ਨਾ ਪਾ ਕੇ ਉਹਨਾਂ ਦੇ ਮੂੰਹ ਤੇ ਚਪੇੜ ਮਾਰੋ ਤੇ ਅਨੁਜ ਦੀ ਜਿੱਤ ਪ੍ਰਾਪਤੀ ਕਰੋ। ਅਨੁਜ ਇੱਥੇ ਨਹੀਂ ਹੈ, ਉਹ ਉੱਥੇ ਰਹਿ ਕੇ ਵੀ ਜਿੱਤ ਸਕਦੇ ਆ ਮੇਰੇ ਮਹੱਲੇ ਵਾਸੀਆਂ ਦੇ ਨਾਲ। Thank you.
ਬਹੁਤ ਬਹੁਤ ਸ਼ੁਕਰੀਆ ਜੀ। ਸੋ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਕੈਂਡੀਡੇਟ ਨਾ ਹੋਣ ਕਰਕੇ ਉਸ ਦੇ ਵਾਰਡ ਵਾਲਿਆਂ ਨੂੰ ਅੱਗੇ ਆਉਣਾ ਪਿਆ, ਉਸ ਦੀ ਵਾਈਫ ਨੂੰ ਅੱਗੇ ਆਉਣਾ ਪਿਆ। ਹਮੇਸ਼ਾ ਹੀ ਔਰਤ ਆਪਣੇ ਹਸਬੈਂਡ ਦਾ ਸਾਥ ਦਿੰਦੀ ਹੈ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਹੈ। ਦੁੱਖ ਦੇ ਵਿੱਚ ਇੱਕ ਪਤਨੀ, ਇੱਕ ਮਾਂ, ਇੱਕ ਭੈਣ ਹਮੇਸ਼ਾ ਆਪਣੇ ਘਰਦਿਆਂ ਦੇ ਨਾਲ ਖੜਦੀ ਹੈ। ਸੋ ਇਹ ਤੁਸੀਂ ਦੇਖ ਸਕਦੇ ਹੋ ਕਿ ਅੱਜ ਪੂਰਾ ਮਹੱਲਾ ਅਨੁਜ ਖੋਸਲਾ ਦੀ ਸਪੋਰਟ ਦੇ ਵਿੱਚ ਨਜ਼ਰ ਆ ਰਿਹਾ। ਆਉਣ ਵਾਲਾ ਸਮਾਂ ਦੱਸੂਗਾ ਵੀ ਕਿਸ ਤਰ੍ਹਾਂ ਦੀ VOTING ਹੁੰਦੀ ਹੈ, ਕੌਣ ਜਿੱਤਦਾ, ਕੌਣ ਹਾਰਦਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ ਪ੍ਰਵੀਨ ਦੇ ਨਾਲ ਅਨੁਰਾਗ ਸ਼ਰਮਾ, Sky News Punjab ਦੇ ਲਈ।